ਜਿਹੜੇ ਭਈਏ ਯੂਪੀ ਬਿਹਾਰ ਦੇ ਵਿੱਚ ਉੱਥੇ ਕਤਲ ਕਰਕੇ ਆਉਂਦੇ ਆ, ਉੱਥੇ ਕਾਂਡ ਕਰਕੇ ਆਉਂਦੇ ਆ, ਉਹ ਫਿਰ punjab ਦੇ ਵਿੱਚ ਆਣ ਕੇ ਕਰਦੇ ਆ। ਇਹ ਜਿਹੜੇ ਗੰਦੇ ਲੋਕ ਆ, ਇਹਨਾਂ ਨੂੰ ਸਜ਼ਾ ਨਹੀਂ ਦੇਣੀ ਚਾਹੀਦੀ, ਇਹਨਾਂ ਨੂੰ ਤਾਂ ਵੱਢ ਦੇਣਾ ਚਾਹੀਦਾ। ਨਿੱਕੇ ਨਿੱਕੇ ਨਾ ਆਹ ਤੋਂ ਗੁੱਟ ਵੱਢ ਦੇਣੇ ਚਾਹੀਦੇ ਆ, ਇੱਕ ਲੱਤ ਵੱਢ ਦੇਣੀ ਚਾਹੀਦੀ ਆ, ਇੱਕ ਇੰਦਰੀ ਵੱਢ ਦੇਣੀ ਚਾਹੀਦੀ ਹੈਗੀ ਆ। ਤੇ ਇਹ ਵੱਢ ਕੇ ਤਾਂ ਛੱਡ ਦੇਣੇ ਚਾਹੀਦੇ ਆ ਰੋਡਾਂ ਦੇ ਉੱਤੇ। ਉਹ ਦੂਜਿਆਂ ਨੂੰ ਵੀ ਜਦੋਂ ਬਿਹਾਰ ਦੇ ਵਿੱਚੋਂ ਭਈਏ ਆਉਂਦੇ ਹੈਗੇ ਆ, ਉਹ ਭਈਆਂ ਨੂੰ ਇਹ ਗੱਲ ਕਵੇ, ਅਰੇ ਸਰਦਾਰ ਯਹਾਂ ਮਤ ਐਸਾ ਮਤ punjab ਮੇਂ ਕੰਮ ਕਰਨਾ, ਜੋ ਸਰਦਾਰ ਹੈ ਟਾਂਗ ਤੇ ਲੱਤ ਤੇ ਬਾਂਹ ਵੱਢ ਦਿੰਦੇ ਹੈਗੇ ਆ। ਮੈਂ ਕਹਿੰਦਾ ਕੀ ਜ਼ਰੂਰਤ ਆ ਕਿਸੇ ਭਈਏ ਦੀ ਕਿਸੇ ਬੱਚੇ ਵੱਲ ਜਾਂ ਕਿਸੇ ਧੀ ਭੈਣ ਵੱਲ ਅੱਖ ਚੱਕ ਕੇ ਵੀ ਦੇਖ ਜਾਣ। ਭਈਆਂ ਨੇ ਕੁੜੀਆਂ ਨੂੰ ਗਾਲਾਂ ਕੱਢੀਆਂ, ਭਈਆਂ ਨੇ ਕੁੜੀਆਂ ਨੂੰ ਕੁੱਟਿਆ ਮਾਰਿਆ। ਇਹ 10 ਭਈਏ ਪ੍ਰਧਾਨ ਹੋ ਗਏ ਆ। ਜਿਹੜੇ ਇਹ ਭਈਏ ਲੋਕ ਆਉਂਦੇ ਪਏ ਹੈਗੇ ਆ punjab ਦੇ ਵਿੱਚ, ਸਾਡੀ ਧਰਤੀ ਦੀ, punjab ਦੀ ਧਰਤੀ ਦੇ ਉੱਤੇ ਪੈਰ ਰੱਖਦੇ ਆ, ਇਹ ਜ਼ੁਲਮ ਕਰਦੇ ਆ ਛੋਟੇ ਛੋਟੇ ਬੱਚਿਆਂ ਨਾਲ। ਦੱਸ ਉਹ ਬੱਚੇ ਦਾ ਕੀ ਕਸੂਰ ਸੀਗਾ? ਇੱਕ ਕੋਈ ਹੈਗਾ ਗੰਜਾ ਗੰਜਾ ਕੋਈ ਸ਼ੇਰ ਸ਼ੇਰ ਕਹਿੰਦਾ, ਪਤਾ ਨਹੀਂ ਕਿਹੜਾ, ਮੈਂ ਨਹੀਂ ਜਾਣਦਾ ਉਹਨੂੰ, ਅਮਿਤ ਰੋਡ ਜੋ ਹੋਊਗਾ ਜੋ ਵੀ ਆ, ਉਹ ਮਾਹੌਲ ਬੜਾ ਖਰਾਬ ਕਰ ਰਿਹਾ। ਉਹ ਭਈਆਂ ਨੂੰ ਪਤਾ ਕੀ ਕਹਿ ਰਿਹਾ? ਕਹਿੰਦਾ ਹਮਾਰੇ ਤੋਂ ਰਿਸ਼ਤੇਦਾਰ ਹੈ, ਹਮਾਰੇ ਭਾਈ ਆ। ਉਹ ਮੈਂ ਉਹਨੂੰ ਪੁੱਛਣਾ ਰੱਖਣਾ ਘਰੇ ਰੱਖ ਲਾ ਉਹਨਾਂ ਨੂੰ। ਤੇ ਆਹ ਦੇਖ ਲਓ ਫਿਰ ਬਰਛੇ ਕਿੱਦਾਂ ਦੇ ਆ, ਤੇ ਬਾਹਮਣੀ ਦੇ ਵੱਜਣੇ ਇਹ ਖੰਡੇ ਵੀ ਨਾਲ ਹੀ ਆ। ਤੇ ਬੰਦੇ ਦੇ ਪੁੱਤ ਬਣ ਜਾਓ, ਸਾਡੀਆਂ ਧੀਆਂ ਭੈਣਾਂ ਵੱਲ ਅੱਖਾਂ ਚੁੱਕ ਕੇ ਬੰਦ ਕਰ ਦਿਓ ਦੇਖਣੀਆਂ।
ਜਿਸ ਤਰੀਕੇ ਨਾਲ ਤੁਸੀਂ ਸਭ ਜਾਣਦੇ ਹੋ ਵੀ punjab 'ਚ ਮਾਹੌਲ ਇਸ ਸਮੇਂ ਕਿਸ ਤਰੀਕੇ ਦਾ ਬਣਿਆ ਹੋਇਆ, ਹੁਸ਼ਿਆਰਪੁਰ ਦੀ ਘਟਨਾ ਤੋਂ ਹਰੇਕ ਵਿਅਕਤੀ ਵਾਕਿਫ ਹੈ ਵੀ ਉੱਥੇ ਕੀ ਘਟਨਾ ਹੋਈ ਹੈ, ਕਿਸ ਤਰੀਕੇ ਦਾ ਹਸ਼ਰ ਜਿਹੜਾ ਉਹ ਛੋਟੇ ਬੱਚੇ ਦਾ ਕੀਤਾ ਤੇ ਕਿਸ ਤਰੀਕੇ ਨਾਲ ਉਹਦੀ ਭੈਣ ਜਿਹੜੀ ਹੈ ਉਹ ਬੂਬਾ ਮਾਰ ਕੇ ਰੋਂਦੀ ਹੈ ਤੇ ਆਪਣੇ ਭਰਾ ਦਾ ਇਨਸਾਫ ਮੰਗਦੀ ਪਈ ਹੈ। ਪਰ ਜੇਕਰ ਗੱਲ ਕਰੀਏ ਉਸ ਤੋਂ ਬਾਅਦ ਜਿਹੜੀ ਮੁਹਿੰਮ ਪੂਰੇ punjab ਦੇ ਵਿੱਚ ਸ਼ੁਰੂ ਹੋਈ ਹੈ ਕਿ ਜਿਹੜੇ parwasi ਆ punjab ਦੇ ਵਿੱਚੋਂ ਕੱਢਣੇ ਨੇ ਬਾਹਰ, ਤਾਂ ਉਸੇ ਤਰੀਕੇ ਨਾਲ ਅੱਜ ਜਥੇਦਾਰ ਬਾਬਾ ਕੁਲਦੀਪ ਸਿੰਘ ਜੀ ਟਰਾਂਸਪੋਰਟ ਵਾਲਿਆਂ ਕੋਲ ਪਹੁੰਚੇ ਹਾਂ ਵੀ ਚਰਚਾ ਕਰਾਂਗੇ ਸਾਰੇ ਵਿਸ਼ੇ ਉੱਤੇ ਵੀ ਕਿਸ ਤਰੀਕੇ ਨਾਲ ਉਹਨਾਂ ਦਾ ਨਜ਼ਰੀਆ ਹੈ, ਕਿਉਂਕਿ ਆਪਾਂ ਸ਼ੁਰੂ ਤੋਂ ਦੇਖੀਏ ਵੀ ਜਿਹੜਾ ਜਿਹੜਾ ਵੀ parwasi ਕੁਝ ਇਸ ਤਰੀਕੇ ਦੀ ਹਰਕਤ ਕਰਦਾ ਤਾਂ ਉਹਦੇ ਵਿਰੋਧ ਦੇ ਵਿੱਚ ਹਮੇਸ਼ਾ ਮੂਹਰੇ ਆਉਂਦੇ ਨੇ, ਤਾਂ ਜਿਹੜੇ ਆਪਣਾ ਭਾਈਚਾਰਾ ਹੈ ਉਹਨੂੰ ਸਪੋਰਟ ਕਰਦੇ ਨੇ, ਉਹਨਾਂ ਦਾ ਸਾਥ ਦਿੰਦੇ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਹਾਨੂੰ ਪਤਾ ਹੀ ਹੈ, ਮੁੱਖ ਜਥੇਦਾਰ ਕੁਲਵਿੰਦਰ ਸਿੰਘ ਜੀ ਤੇ ਰਾਜਾ ਰਾਜ ਸਿੰਘ ਜੀ ਵੀ ਰਹਿੰਦੇ ਨੇ, ਰਹਿੰਦੇ ਆ, ਸਾਰੇ ਸੇਵਾ ਕਰਦੇ ਰਹਿੰਦੇ ਅਸੀਂ ਇੱਦਾਂ। ਤੇ ਅੱਜ ਜਿਹੜਾ ਘਟਨਾ ਹੋ ਰਹੀ ਆ ਬਹੁਤ ਜ਼ਿਆਦਾ ਵੀ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਜ਼ਿਆਦਾ ਅੱਗ ਹੀ ਲੱਗੀ ਪਈ, ਅੱਗ ਹੀ ਕਵਾਂਗੇ। ਇੱਕ ਛੋਟੇ ਜਿਹੇ ਬੱਚੇ ਦਾ ਜਿਹੜਾ ਐਕਸੀਡੈਂਟ, ਬਹੁਤ ਵੱਡਾ ਐਕਸੀਡੈਂਟ ਕੀ ਬਹੁਤ ਘਟਨਾ ਵਾਲੀ ਗੱਲ ਹੋਈ ਹੋਈ ਆ ਵੀ ਇੱਕ ਜਿਹੜਾ ਅੱਜ ਬੱਚੇ ਨੇ, ਉਸ ਬੱਚੇ ਨੇ, ਉਸ ਫੁੱਲ ਨੇ ਅਜੇ ਖਿਲਣਾ ਸੀਗਾ, ਖਿੜਨਾ ਸੀਗਾ, ਫਿਰ ਖੁਸ਼ਬੂਆਂ ਦੇਣੀਆਂ ਸੀਗੀਆਂ, ਉਹਦੀਆਂ ਖਿੜਨ ਤੋਂ ਪਹਿਲਾਂ ਹੀ ਉਹਦੀਆਂ ਜੜ੍ਹਾਂ ਵੱਢ ਦਿੱਤੀਆਂ ਗਈਆਂ ਨੇ। ਤੇ ਇਹ ਬਹੁਤ ਮਾੜੀ ਗੱਲ ਹੈ, ਘਟਨਾ ਗੱਲ ਹੈਗੀ ਆ। ਤੇ ਸਰਕਾਰ ਨੂੰ ਸਾਡੀ ਇਹ ਬੇਨਤੀ ਹੈਗੀ ਆ, ਐਦਾਂ ਦੇ ਜਿਹੜੇ ਇੱਕ ਤਾਂ ਭਈਏ ਹੁੰਦੇ ਆ, ਇੱਕ parwasi ਹੁੰਦੇ। ਜਿਹੜੇ parwasi ਹੁੰਦੇ ਆ ਉਹ ਕੰਮ ਆਪਣਾ ਸਹੀ ਕਰਦੇ ਆ, ਉਹਨਾਂ ਨੂੰ ਆਪਣੇ ਘਰ ਤੱਕ ਮਤਲਬ ਹੁੰਦਾ, ਪਰਿਵਾਰ ਤੱਕ ਮਤਲਬ ਹੁੰਦਾ, ਆਪਣੇ ਬੱਚੇ ਪਾਲਣ ਤੱਕ ਮਤਲਬ ਹੁੰਦਾ, ਫੈਕਟਰੀ ਜਾਣਾ, ਫੈਕਟਰੀ ਤੋਂ ਘਰ ਤੱਕ ਆਉਣਾ।
ਤੇ ਜਿਹੜੇ parwasi ਉੱਥੇ ਗੁੰਡਾਗਰਦੀ ਕਰਦੇ ਯੂਪੀ ਬਿਹਾਰ ਦੇ ਵਿੱਚ, ਭਈਏ ਭਈਏ ਕਹੂੰਗਾ, ਜਿਹੜੇ ਭਈਏ ਯੂਪੀ ਬਿਹਾਰ ਦੇ ਵਿੱਚ ਉੱਥੇ ਕਤਲ ਕਰਕੇ ਆਉਂਦੇ ਆ, ਉੱਥੇ ਕਾਂਡ ਕਰਕੇ ਆਉਂਦੇ ਆ, ਉਹ ਫਿਰ punjab ਦੇ ਵਿੱਚ ਆਣ ਕੇ ਕਰਦੇ ਹੈਗੇ ਆ। ਵੀ ਸਾਡੀਆਂ ਸਰਕਾਰਾਂ ਨੂੰ ਬੇਨਤੀ ਹੈਗੀ ਆ ਵੀ ਜਿਹੜੇ ਇਹ ਭਈਏ ਲੋਕ ਆਉਂਦੇ ਪਏ ਹੈਗੇ ਆ punjab ਦੇ ਵਿੱਚ, ਸਾਡੀ ਧਰਤੀ ਦੀ, punjab ਦੀ ਧਰਤੀ ਦੇ ਉੱਤੇ ਪੈਰ ਰੱਖਦੇ ਆ, ਇਹ ਜ਼ੁਲਮ ਕਰਦੇ ਆ ਛੋਟੇ ਛੋਟੇ ਬੱਚਿਆਂ ਨਾਲ। ਦੱਸ ਉਹ ਬੱਚੇ ਦਾ ਕੀ ਕਸੂਰ ਸੀਗਾ? ਉਹ ਬੱਚੇ ਨੇ ਹਜੇ ਪਤਾ ਨਹੀਂ ਵੱਡਾ ਹੋ ਕੇ ਕੀ ਬਣਨਾ ਹੈਗਾ, ਸਾਡੇ punjab ਨੂੰ ਕਿੱਥੇ ਲੈ ਕੇ ਜਾਣਾ ਹੈ, ਆਸਮਾਨਾਂ ਨੂੰ ਸਮਾਣਾ ਹੈ, ਕਿੱਥੇ ਲੈ ਕੇ ਜਾਣਾ ਹੈਗਾ।
ਬਿਲਕੁਲ ਬਾਬਾ ਜੀ, ਕਿਸ ਤਰੀਕੇ ਨਾਲ, ਕਿਸ ਦਰਿੰਦਗੀ ਦੇ ਨਾਲ ਉਸ ਵਿਅਕਤੀ ਨੇ ਉਹ ਛੋਟੇ ਬੱਚੇ ਦਾ ਹਸ਼ਰ ਕੀਤਾ, ਕਿਵੇਂ ਉਸਦੇ ਗੁਪਤ ਅੰਗ ਦੇ ਵਿੱਚ ਜਿਹੜਾ ਰੋਡ ਪਾਈ ਆ, ਉਸ ਤੋਂ ਬਾਅਦ ਗਲਤ ਕੰਮ ਸਾਰਾ ਕੁਝ, ਸਭ ਸਾਰੀ ਦੁਨੀਆ ਉਸ ਤੋਂ ਵਾਕਿਫ ਆ ਵੀ ਕੀ ਉਸ ਛੋਟੇ ਬੱਚੇ ਨਾਲ ਕੀਤਾ।
ਮਹਾਰਾਜ, ਗੁਰੂ ਮਹਾਰਾਜ ਦੀ ਕਿਰਪਾ ਸੀਗੀ।
ਤੇ ਉਸ ਤੋਂ ਬਾਅਦ ਜੇਕਰ ਉਸਦੇ ਭੈਣ ਦੀ ਗੱਲ ਕਰੀਏ ਤਾਂ ਕਿਵੇਂ ਵਿਚਾਰੀ ਰੋ ਰਹੀ ਹੈ, ਵਿਲਕ ਰਹੀ ਹੈ ਵੀ ਮੇਰੇ ਭਰਾ ਨੂੰ ਇਨਸਾਫ ਦਿਵਾਓ।
ਦੇਖੋ ਜੀ, ਉਹ ਤਾਂ ਗੱਲ ਸਹੀ ਹੈਗੀ ਆ। ਇੱਕ ਜਿਹੜੇ ਭਈਏ ਆ, ਇਹ ਜਿਹੜੇ ਗੰਦੇ ਲੋਕ ਆ, ਇਹਨਾਂ ਨੂੰ ਸਜ਼ਾ ਨਹੀਂ ਦੇਣੀ ਚਾਹੀਦੀ।
ਹੂੰ
ਇਹਨਾਂ ਨੂੰ ਤਾਂ ਵੱਢ ਦੇਣਾ ਚਾਹੀਦਾ। ਨਿੱਕੇ ਨਿੱਕੇ ਨਾ ਆ ਤੋਂ ਗੁੱਟ ਵੱਢ ਦੇਣੇ ਚਾਹੀਦੇ ਆ, ਇੱਕ ਲੱਤ ਵੱਢ ਦੇਣੀ ਚਾਹੀਦੀ ਆ, ਇੱਕ ਇੰਦਰੀ ਵੱਢ ਦੇਣੀ ਚਾਹੀਦੀ ਹੈਗੀ ਆ, ਤੇ ਇਹ ਵੱਢ ਕੇ ਤਾਂ ਛੱਡ ਦੇਣੇ ਚਾਹੀਦੇ ਆ ਰੋਡਾਂ ਦੇ ਉੱਤੇ।
ਹੂੰ
ਉਹ ਦੂਜਿਆਂ ਨੂੰ ਵੀ, ਜਦੋਂ ਬਿਹਾਰ ਦੇ ਵਿੱਚੋਂ ਭਈਏ ਆਉਂਦੇ ਹੈਗੇ ਆ, ਉਹ ਭਈਆਂ ਨੂੰ ਇਹ ਗੱਲ ਕਵੇ, ਅਰੇ ਸਰਦਾਰ ਯਹਾਂ ਮਤ ਐਸਾ ਮਤ punjab ਮੇਂ ਕੰਮ ਕਰਨਾ, ਜੋ ਸਰਦਾਰ ਹੈ ਟਾਂਗ ਤੇ ਲੱਤ ਤੇ ਬਾਂਹ ਵੱਢ ਦਿੰਦੇ ਹੈਗੇ ਆ। ਮੈਂ ਕਹਿੰਦਾ ਕੀ ਜ਼ਰੂਰਤ ਆ ਕਿਸੇ ਭਈਏ ਦੀ ਕਿਸੇ ਬੱਚੇ ਵੱਲ ਜਾਂ ਕਿਸੇ ਧੀ ਭੈਣ ਵੱਲ ਅੱਖ ਚੱਕ ਕੇ ਵੀ ਦੇਖ ਜਾਣ। ਤੇ ਇਹ ਜਿਹੜੀਆਂ ਗੱਲਾਂ ਮੈਂ ਕਹਿਣਾ ਚਾਹੁੰਦਾ ਆਪਣੇ, ਦੇਖੋ ਇੱਕ ਛੋਟਾ ਦਿਨ ਹੋਇਆ ਆ, ਇੱਕ ਸ਼ਿਮਲਾਪੁਰੀ ਦੇ ਵਿੱਚ ਘਟਨਾ ਹੋਈ ਆ, 4 ਸਾਲ ਦੀ ਕੁੜੀ ਨਾਲ ਬਲਾਤਕਾਰ ਹੋਇਆ, ਉੱਥੇ ਵੀ ਹੋਇਆ। ਇੱਕ ਫਿਰ ਇੱਕ ਜਲੰਧਰ ਦੇ ਵਿੱਚ ਜਿਹੜੀ ਕੁੜੀ ਜਲੰਧਰ ਦੇ ਵਿੱਚ ਬਲਾਤਕਾਰ ਹੋਇਆ, ਹੋਇਆ ਨਹੀਂ ਅਜੇ, ਬਚਾਅ ਹੋਇਆ, ਮਹਾਰਾਜ ਨੇ ਕਲਗੀ ਵਾਲੇ ਨੇ ਬਚਾ ਲਿਆ ਉਹਨੂੰ। ਉਹ ਭਈਆ ਵੀ ਸੀਗਾ, ਉਸ ਭਈਏ ਨੇ ਵੀ ਕੁੜੀ ਦੇ ਨਾਂ ਹੱਥ ਚੜ੍ਹਦਾ ਤਾਂ ਗਲਤ ਕਰ ਰਿਹਾ ਨਾ, 2 ਦਿਨ ਵੀ ਨਹੀਂ ਹੋਏ ਕਿ ਤੀਜਾ ਦਿਨ ਪੈ ਗਿਆ।
ਬਿਲਕੁਲ।
ਅੱਜ ਫੇਰ ਮੇਰੇ ਕੋਲੇ ਸੰਗਤ ਆਈ ਸੀਗੀ ਹੈਬੋਵਾਲ ਦੇ ਵਿੱਚ, ਭਈਆਂ ਨੇ ਕੁੜੀਆਂ ਨੂੰ ਗਾਲਾਂ ਕੱਢੀਆਂ, ਭਈਆਂ ਨੇ ਕੁੜੀਆਂ ਨੂੰ ਕੁੱਟਿਆ ਮਾਰਿਆ। ਇਹ 10 ਭਈਏ ਪ੍ਰਧਾਨ ਹੋ ਗਏ ਆ। ਸਾਡੇ punjab ਦੇ ਵਿੱਚ ਗੁੰਡਾਗਰਦੀ ਭਈਆਂ ਦੀ ਚੱਲ ਪਈ ਹੈਗੀ ਆ।
ਦੇਖੀਏ ਵੀ ਇਹ ਰੁਜ਼ਗਾਰ ਲੱਭਣ ਵਾਸਤੇ ਆਪਣਾ ਜਿੱਥੇ ਰਹਿੰਦੇ ਨੇ ਉਹ ਸੂਬਾ ਛੱਡ ਕੇ ਆਉਂਦੇ ਨੇ, punjab ਦਾ ਸਹਾਰਾ ਲੈਂਦੇ ਨੇ, ਉੱਥੋਂ ਆਪਣੇ ਘਰ ਭਰਦੇ ਨੇ, ਪਰ ਉਹ ਜਿਹੜੇ punjab ਦੇ ਲੋਕ, ਜਿਹੜੇ ਇੱਥੇ punjab ਦਾ ਜਿਹੜੇ ਜੰਪਲ ਨੇ, ਉਹਨਾਂ ਨੂੰ ਇਸ ਤਰੀਕੇ ਨਾਲ ਤੰਗ ਕਰਦੇ ਪਏ ਨੇ ਵੀ ਜਿਵੇਂ ਉਹਨਾਂ ਦਾ ਰਾਜ ਇੱਥੇ ਹੋ ਗਿਆ ਹੁੰਦਾ।
ਮੈਂ ਕਹਿੰਦਾ ਰਾਜ ਉਹਨਾਂ ਦਾ ਰਾਜ ਹੀ ਆ ਜੀ। ਜਿਹੜੇ ਬੰਦੇ ਨੇ ਆਣ ਕੇ ਇੱਥੇ ਸਾਡੇ ਧੀਆਂ ਭੈਣਾਂ ਦੇ ਉੱਤੇ ਹਮਲੇ ਕਰਨੇ, ਸਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟਣੀਆਂ ਨੇ, ਸਾਡੇ ਧੀਆਂ ਭੈਣਾਂ ਦਾ ਇਦਾਂ ਦੇ ਕੰਮ ਕਰਨੇ, ਕਿ ਰਾਜ ਹੀ ਆ ਉਹਨਾਂ ਦਾ। ਉਹਨਾਂ ਨੂੰ ਕੋਈ ਖੌਫ ਹੀ ਨਹੀਂ ਹੈਗਾ ਸਰਕਾਰ ਦਾ। ਸਰਕਾਰ ਦਾ ਖੌਫ ਹੋਵੇ, ਇਦਾਂ ਦਾ ਕੰਮ ਹੀ ਨਾ ਹੋਵੇ। ਸਰਕਾਰ ਨੂੰ ਵੀ ਸਾਡੀ ਬੇਨਤੀ ਆ, ਜਦੋਂ punjab ਦੇ ਵਿੱਚ ਆਉਂਦੇ ਆ ਇਹ, ਇਹਨਾਂ ਦੇ ਆਧਾਰ ਕਾਰਡ, ਇਹਨਾਂ ਦਾ ਅੱਗਾ ਪਿੱਛਾ ਸਾਰਾ ਚੈੱਕ ਕਰਨਾ ਚਾਹੀਦਾ। ਭਈਆ ਭਜਾਓ ਤੇ punjab ਬਚਾਓ, ਇਹ ਜ਼ਰੂਰ ਹੈ। ਮੈਂ ਕਹਿੰਦਾ ਅਸੀਂ ਹੁਣ ਤਾਂ ਪਿੰਡਾਂ ਦੇ ਵਿੱਚ ਲੱਗ ਗਏ ਨਾ, ਅਸੀਂ ਲੁਧਿਆਣੇ ਸ਼ਹਿਰ ਦੇ ਵਿੱਚ ਸਾਡੀ ਜਥੇਬੰਦੀ ਹੁਣ ਅਸੀਂ ਮੀਟਿੰਗ ਰੱਖਾਂਗੇ। ਮੀਟਿੰਗ ਰੱਖ ਕੇ ਅਸੀਂ ਵੀ punjab ਦੇ ਵਿੱਚੋਂ ਭਈਏ ਭਜਾਉਣ ਦੀ ਕੋਸ਼ਿਸ਼ ਕਰਾਂਗੇ, ਜਿਹੜੇ ਮਾੜੇ ਹਰਕਤਾਂ, ਜਿਹੜੀਆਂ ਮਾੜੀਆਂ ਹਰਕਤਾਂ ਕਰਦੇ ਆ, ਮਾੜੇ ਗਲਤ ਕੰਮ ਕਰਦੇ ਹੈਗੇ ਆ, ਜਿਹੜੇ ਇਦਾਂ ਦੇ ਪੁੱਠੇ ਸਿੱਧੇ ਕੰਮ ਕਰਦੇ ਹੈਗੇ ਆ।
ਜਿਹੜਾ ਪਹਿਲੋਂ ਪਿੱਛੇ ਆਇਆ, ਪਿੱਛੇ ਉਹ ਪਹਿਲੋਂ ਵੀ ਇਹੀ ਬਲਤਕਾਰ ਦੇ ਵਿੱਚ ਆਇਆ ਬਿਹਾਰ ਦੇ ਵਿੱਚੋਂ, ਉਹ punjab ਦੇ ਵਿੱਚ ਫੇਰ ਆਣ ਕੇ ਕੀਤਾ। ਤੇ ਕੀ ਗੱਲ, 7 ਸਾਲ ਦੀ ਸਜ਼ਾ ਪਿੱਛੇ ਕੱਟ ਕੇ ਆਇਆ, ਇੱਥੇ ਕੀ ਇਹਨਾਂ ਨੂੰ ਦੇਖਣਾ ਨਹੀਂ ਚਾਹੀਦਾ ਸੀ ਸਰਕਾਰ ਨੂੰ ਵੀ ਸਰਕਾਰ ਵੀ ਪਿੱਛੇ ਕ੍ਰਿਮੀਨਲ ਕਰਕੇ ਆਇਆ, ਗਲਤ ਕੰਮ ਕਰਕੇ ਆਇਆ, ਵੀ ਸਰਕਾਰ ਨੇ ਫੇਰ ਇੱਥੇ punjab ਦੇ ਵਿੱਚ ਐਂਟਰੀ ਦਿੱਤੀ?
ਮੈਂ ਨਾ ਤੁਹਾਨੂੰ ਸਵਾਲ ਪੁੱਛਣਾ ਚਾਹੂੰਗਾ, ਜਿਵੇਂ ਤੁਸੀਂ ਗੱਲ ਕੀਤੀ ਹੈ ਵੀ ਬੜੀ ਸੂਝਵਾਨ ਨਾਲ ਗੱਲ ਕੀਤੀ ਹੈ ਵੀ ਜਿਹੜੇ ਲੋਕ ਗਲਤ ਹੈ ਉਹਨਾਂ ਨੂੰ ਬਾਹਰ ਕੱਢਿਆ ਜਾਊਗਾ, ਪਰ ਉੱਥੇ ਹੀ ਲੋਕਾਂ ਦੇ ਵਿੱਚ ਥੋੜਾ ਡਰ ਹੈ ਕਿ ਕਿਤੇ ਜਿੱਦਾਂ ਕਹਾਵਤ ਕਹਿੰਦੇ ਆ ਵੀ ਗੇਹੂੰ ਨਾਲ ਜਿਹੜਾ ਘੁਣ ਵੀ ਪਿਸਿਆ ਜਾਂਦਾ, ਵੀ ਉਹ ਕੰਮ ਨਾ ਹੋਵੇ, ਜਿਹੜੇ ਲੋਕ ਸਹੀ ਹੈ ਉਹਨਾਂ ਦੇ ਵੀ ਉਸੇ ਤਰੀਕੇ ਜਿਵੇਂ 84 ਦੇ ਵਿੱਚ punjab ਦਾ ਹਾਲਾਤ ਹੋਏ ਸੀਗੇ, ਉਹ ਹਾਲਾਤ ਨਾ ਇੱਥੇ ਹੋ ਜਾਣ।
ਮੈਂ ਕਹਿੰਦਾ ਜੀ, ਇਹ ਗੱਲ ਤਾਂ ਮੈਂ ਕਹਿਣਾ ਚਾਹੁੰਦਾ, ਕੁਝ ਲੋਕ ਆਪਣੇ ਇੱਕ ਕੋਈ ਹੈਗਾ ਗੰਜਾ ਗੰਜਾ, ਕੋਈ ਸ਼ੇਰ ਸ਼ੇਰ ਕਹਿੰਦਾ, ਪਤਾ ਨਹੀਂ ਕਿਹੜਾ, ਮੈਂ ਨਹੀਂ ਜਾਣਦਾ ਉਹਨੂੰ, ਅਮਿਤ ਰੋਡ ਜੋ ਹੋਊਗਾ ਜੋ ਵੀ ਆ, ਉਹ ਮਾਹੌਲ ਬੜਾ ਖਰਾਬ ਕਰ ਰਿਹਾ। ਉਹ ਭਈਆਂ ਨੂੰ ਪਤਾ ਕੀ ਕਹਿ ਰਿਹਾ? ਕਹਿੰਦਾ ਹਮਾਰੇ ਤੋਂ ਰਿਸ਼ਤੇਦਾਰ ਹੈ, ਹਮਾਰੇ ਭਾਈ ਹੈ। ਉਹ ਮੈਂ ਉਹਨੂੰ ਪੁੱਛਣਾ ਰੱਖਣਾ, ਘਰੇ ਰੱਖ ਲਾ ਉਹਨਾਂ ਨੂੰ ਘਰੇ। ਆਪਣੇ ਪੰਜਾਬੀ ਲੋਕ ਹੀ ਹੱਲਾ ਸ਼ੇਰੀਆਂ ਦਿੰਦੇ ਆ, ਆਪਣੇ ਪੰਜਾਬੀ ਲੋਕ ਹੀ ਇਦਾਂ ਦੇ ਕਰਦੇ। ਮੈਂ ਕਹਿੰਦਾ ਜੇ ਭਈਆਂ ਦੇ, ਭਈਏ ਦੀ ਔਕਾਤ ਪਤਾ ਕਿੱਥੋਂ ਤੱਕ ਹੈਗੀ ਆ? ਸਿਰਫ ਭਈਏ ਦੀ ਔਕਾਤ ਹੈਗੀ ਆ ਬਾਹਰ ਤੱਕ। ਉਹਨੂੰ ਨਾ ਆਪਾਂ ਲੋਕ ਪੰਜਾਬੀ, ਆਪਣੇ ਪੰਜਾਬੀਆਂ ਨੇ ਸਿਰੇ ਚੜਾਏ ਹੋਏ ਆ ਇਹ। ਇਹ ਜਦੋਂ ਆਪਾਂ ਭਈਆਂ ਨੂੰ ਪਹਿਲਾਂ ਤਾਂ ਬੈਠਾ ਹੁੰਦਾ ਗੇਟ ਤੇ, ਫਿਰ ਹੌਲੀ ਹੌਲੀ ਕਹਿ ਦਿੰਦੇ ਆ, ਆ ਜਾਂਦਾ ਹੈਗਾ ਚੁੱਲ੍ਹੇ ਤੇ, ਚੁੱਲ੍ਹੇ ਤੋਂ ਹੌਲੀ ਹੌਲੀ ਬਿਸਤਰੇ ਤੇ ਆ ਜਾਂਦਾ, ਬਿਸਤਰੇ ਤੋਂ ਹੌਲੀ ਹੌਲੀ ਫਿਰ ਇੱਜ਼ਤਾਂ ਲੁੱਟ ਲੈਂਦੇ ਗਿਆ। ਉਹ ਕਹਿੰਦੇ ਨਹੀਂ ਹੈਗੇ, ਕਹਿੰਦੇ ਪਹਿਲਾਂ ਇੱਕ ਵੀਡੀਓ ਜੀ ਆਈ ਸੀਗੀ, ਕਹਿੰਦੇ ਭਈਏ ਜਿਹੜੇ ਪੰਜਾਬੀ ਹੁੰਦੇ ਆ, ਜਿਹੜੀਆਂ ਕੋਠੀਆਂ ਦੇ ਵਿੱਚ ਰਹਿੰਦੇ ਹੈਗੇ ਆ, ਉਹ ਭਈਏ ਨੂੰ ਪਤਾ ਕੀ ਕਹਿਣਗੇ? "ਅਰੇ ਰਾਮੂ ਜੀ, ਹਮਕੋ ਗਲਾਸ ਪਾਣੀ ਕਾ ਪਕੜਾਓ।" ਉਹ ਸਾਲੇ ਕਾਲੇ ਪੀਲੇ ਹੀ ਪੈਦਾ ਹੋਣੇ ਜਦੋਂ ਸਵੇਰੇ ਸਵੇਰੇ ਉੱਠ ਕੇ ਕਾਲੇ ਪੀਲੇ ਮੱਥੇ ਲੱਗਣੇ ਹੈਗੇ ਆ। ਤੇ ਗਲਤ ਹੈ। ਤੇ ਆਪਾਂ ਹੀ ਇਹ ਰਾਮੂ ਸ਼ਾਮੂ ਨੂੰ ਸਿਰੇ ਚੜਾਇਆ ਹੋਇਆ। ਰਾਮੂ ਸ਼ਾਮੂ ਨੂੰ ਜਦੋਂ ਕਹਿੰਦੇ ਆ ਪਾਣੀ ਦਾ ਗਲਾਸ ਦੇ, ਉਹ ਜਦੋਂ ਪਾਣੀ ਦਾ ਗਲਾਸ ਫੜਾਉਂਦੇ, ਨਾਲ ਹੀ ਉਹ ਹੱਥ ਫੜ ਲੈਂਦੇ ਆ, ਹੱਥ ਫੜ ਲੈਂਦੇ, ਨਾਲ ਹੀ ਇੱਜ਼ਤਾਂ ਤੇ ਹੱਥ ਪੈਂਦਾ। ਹੱਲਾਸ਼ੇਰੀ ਤਾਂ ਆਪਣੇ ਪੰਜਾਬੀ ਨੇ ਦਿੱਤੀ ਹੈ ਨਾ।
ਹੁਣ ਜਿਸ ਤਰੀਕੇ ਨਾਲ ਸਾਰਾ punjab ਮੂਹਰੇ ਹੋ ਕੇ ਲੱਗਿਆ ਹੋਇਆ ਵੀ ਜਿਹੜਾ parwasi ਆ ਉਹ ਬਾਹਰ ਕੱਢਣੇ ਆ, ਪਰ ਗੱਲ ਇਹ ਦੇਖੀ ਜਾਵੇ ਜਦੋਂ ਝੋਨੇ ਦਾ ਸੀਜ਼ਨ ਆਉਂਦਾ ਹੈ ਜਾਂ ਵਾਢੀਆਂ ਦਾ ਸੀਜ਼ਨ ਆਉਂਦਾ ਹੈ ਤਾਂ ਉਹ ਪੰਜਾਬੀ ਨੇ ਜਿਹੜੇ parwasi ਲੱਭਦੇ ਹੁੰਦੇ ਨੇ ਵੀ ਜਿਹੜੇ ਆ ਕੇ ਸਾਡੀ ਫਸਲ ਬੀਜਦੇ ਨੇ। ਅਸੀਂ ਇੰਨੇ ਕੁ ਮੁਹਤਾਜ ਹੋ ਚੁੱਕੇ ਹੋਏ ਹਾਂ ਉਹਨਾਂ ਦੇ ਵੀ, ਇੰਨੇ ਕੁ ਉਹਨਾਂ ਦੇ ਆਦੀ ਹੋ ਚੁੱਕੇ ਹੋਏ ਹਾਂ, ਜੇ ਉਹ ਸਾਡੀ ਜੀਵਨ ਦੇ ਵਿੱਚ ਉਹ ਨਾ ਹੋਣ ਤਾਂ ਸਾਡੇ ਕੰਮ ਨਾ ਚੱਲਣਗੇ।
ਮੈਂ ਕਿਸਾਨਾਂ ਵੀਰਾਂ ਨੂੰ ਵੀ ਕਹਿਣਾ ਚਾਹੁੰਦਾ ਹੈਗਾ ਵੀ ਕਿਸਾਨਾਂ ਵੀਰਾਂ ਨੂੰ ਇਹ ਕਹਿਣਾ ਚਾਹੁੰਦਾ, ਤੁਸੀਂ ਭਰ ਭਰ ਟਰਾਲੀਆਂ ਲੈ ਕੇ ਜਾਂਦੇ ਹੋ, ਫਿਰ ਉਹਨਾਂ ਦੇ ਗਲ ਦੇ ਵਿੱਚ ਹਾਰ ਪਾਉਂਦੇ ਆ, "ਹਮਾਰੇ punjab ਮੇਂ ਭਈਆ ਜੀ ਆ ਗਏ ਹੈ।" ਹਾਂ, ਐਦਾਂ ਹੀ ਕਰਦੇ ਆ ਨਾ। ਸਟੇਸ਼ਨ ਤੇ ਜਾ ਕੇ ਮੈਂ ਦੇਖਿਆ, ਸਟੇਸ਼ਨ ਤੇ ਜਾ ਕੇ ਗਲ ਦੇ ਵਿੱਚ ਹਾਰ ਪਾ ਕੇ ਨਾਲੇ ਢੋਲ ਵਜਾਉਣਗੇ, "ਹਮਾਰੇ punjab ਮੇਂ ਭਈਆ ਜੀ ਆ ਗਏ, ਹਮਾਰੇ punjab ਮੇਂ ਭਈਆ ਜੀ ਇੱਜ਼ਤਾਂ ਲੁੱਟेंगे।" ਇੱਜ਼ਤਾਂ ਹੀ ਲੁੱਟਣਗੇ, ਇਹ ਇੱਜ਼ਤਾਂ ਲੁੱਟਣ ਵਾਲਾ ਕੰਮ ਹੀ ਹੈ। ਤੇ ਮੈਂ punjab ਉਹਨਾਂ ਨੂੰ ਵੀ ਵੀਰਾਂ ਨੂੰ ਕਹਿਣਾ ਚਾਹੁੰਦਾ, ਇਹਨਾਂ ਨੂੰ ਛੱਡੋ, ਆਪਣੇ ਮਜ਼੍ਹਬੀ ਸਿੱਖ ਵੀਰ ਹੈਗੇ ਆ, ਉਹਨਾਂ ਕੋਲੋਂ ਝੋਨਾ ਲਵਾਓ, ਉਹਨਾਂ ਕੋਲੋਂ ਕੰਮ ਕਰਾਓ। ਤੇ ਕੰਮ ਕਰਦੇ ਨਹੀਂ ਪੰਜਾਬੀ ਵੀ? ਪੰਜਾਬੀ ਵੀ ਕੰਮ ਕਰਦੇ। ਆਪਣੇ punjab ਦਾ ਕੰਮ ਆਪ ਕਰੋ। ਤੁਸੀਂ ਬਾਹਰਲੇ ਬੰਦਿਆਂ ਨੂੰ ਕਿਉਂ ਬੁਲਾਉਂਦੇ ਆ? ਭਈਆਂ ਨੂੰ ਕਿਉਂ ਬੁਲਾਉਂਦੇ ਆ? ਆਪਾਂ ਹੱਲਾਸ਼ੇਰੀ ਆਪ ਹੀ ਦਿੰਦੇ ਭਈਆਂ ਨੂੰ ਬੁਲਾ ਕੇ। ਤੇ ਮੈਂ ਹੋਰ ਕਹਿਣਾ ਚਾਹੁੰਦਾ, ਜਿਹੜੇ ਤੁਸੀਂ ਕਹਿੰਦੇ ਆ ਨਾ ਵੀ ਘੁਣ ਲੱਗ ਜਾਂਦਾ, ਇੱਕ ਆਂਡਾ ਟਰੇ ਦੇ ਵਿੱਚ ਖਰਾਬ ਹੋ ਜਾਵੇ ਨਾ ਤੇ ਸਾਰੀ ਟਰੇ ਖਰਾਬ ਕਰ ਦਿੰਦਾ। ਇਹ ਉਹ ਭਈਏ ਆ, ਇੱਕ ਭਈਆ ਖਰਾਬ ਹੋ ਜਾਂਦਾ, ਉਹ ਸਾਰੇ ਭਈਆਂ ਨੂੰ ਖਰਾਬ ਕਰਦਾ ਹੈਗਾ, ਸਾਰੇ ਪ੍ਰਵਾਸੀਆਂ ਨੂੰ ਖਰਾਬ ਕਰਦਾ ਹੈਗਾ। ਉਹ ਇੱਕ ਉਹਦੇ ਨਹੀਂ ਚਪੇੜ ਵੱਜੀ, ਸਾਰੇ ਪ੍ਰਵਾਸੀਆਂ ਦੇ ਚਪੇੜਾਂ ਵੱਜੀਆਂ ਮੂੰਹ ਦੇ ਉੱਤੇ।
ਥੱਪੜ ਵੱਜੇ ਆ ਬੜੇ ਤਕੜੇ ਤਕੜੇ। ਤੇ ਇੱਕ ਨਾ ਕੱਲ ਬਿਆਨ ਦਿੱਤਾ ਇੱਕ ਬੰਦੇ ਨੇ, ਇੱਕ ਭਈਆ, ਪਤਾ ਨਹੀਂ ਕੌਣ ਹੈ ਕੌਣ ਨਹੀਂ, ਕਹਿੰਦਾ punjab ਸੇ ਭਈਏ ਨਿਕਲਾ ਦੇਂਗੇ ਤਾਂ ਐਸੇ ਹੋ ਜਾਏਗਾ, ਹਮ ਗੁੰਡਾਗਰਦੀ। ਵੀ ਤੂੰ ਕਿੱਡਾ ਕੁ ਵੱਡਾ ਗੁੰਡਾਗਰਦੀ ਕਰੇਗਾ? ਉਹ ਸੀਪੀ ਸਾਹਿਬ ਨੂੰ ਕਿਹਾ ਉਹਨੇ, ਸੀਪੀ ਸਾਹਿਬ ਨੂੰ ਮੈਂ ਬੇਨਤੀ ਹੱਥ ਜੋੜ ਕੇ ਕਹਿਣਾ, ਸੀਪੀ ਸਾਹਿਬ ਜੀ ਤੁਹਾਡੇ ਦਰਖਾਸਤ ਦਿੱਤੀ ਉਹਨੇ, ਐਪਲੀਕੇਸ਼ਨ ਦਿੱਤੀ ਆ, ਉੱਥੇ ਜਾ ਕੇ ਉਹ ਕਿਹਾ, ਕਹਿੰਦਾ ਜੇ ਹਮਾਰੀ ਨਾ ਸੁਣਾਈ ਕੀਤੀ ਤੇ ਅਸੀਂ ਗੁੰਡਾਗਰਦੀ ਕਰਾਂਗੇ। ਤੇ ਉਹਦੇ ਵਿੱਚ ਹੱਥ ਕਿਹਦਾ ਪਿੱਛੇ ਹੈ?
ਬਿਲਕੁਲ ਸਵਾਲ ਖੜਾ ਹੁੰਦਾ ਹੈ, ਇੱਕ ਵੱਡਾ ਸਵਾਲ।
ਕਿ ਸਵਾਲ ਖੜਾ ਹੁੰਦਾ।
ਹਾਂ।
ਜੇ ਅੱਜ ਸਾਡੇ ਮਾਹੌਲ, ਉਹ ਭਈਆ ਕਵਾਂਗੇ ਦੰਗਾ, ਉਹ ਕਹਿੰਦਾ ਹਮ ਦੰਗਾ ਕਰਾਂਗੇ। ਉਹ ਭਈਏ ਨੂੰ ਅਸੀਂ ਪੁੱਛਣਾ ਚਾਹੁੰਦੇ ਆ ਵੀ ਤੂੰ ਸਾਡੇ punjab ਦਾ ਮਾਹੌਲ ਖਰਾਬ ਕਰਨਾ ਚਾਹੁੰਦਾ, ਸਾਡੇ punjab ਦੇ ਵਿੱਚ ਦੰਗਾ ਕਰਾਉਣਾ ਚਾਹੁੰਦਾ ਹੈਗਾ। ਜੇ ਅੱਜ ਤੁਸੀਂ ਦੰਗਾ ਕਰੋਗੇ ਤੇ ਆਹ ਦੇਖ ਲਓ ਫਿਰ ਬਰਛੇ ਕਿੱਦਾਂ ਦੇ ਆ, ਤੇ ਬਾਹਮਣੀ ਦੇ ਵੱਜਣੇ ਇਹ ਖੰਡੇ ਵੀ ਨਾਲ ਹੀ ਆ। ਤੇ ਬੰਦੇ ਦੇ ਪੁੱਤ ਬਣ ਜਾਓ, ਸਾਡੀਆਂ ਧੀਆਂ ਭੈਣਾਂ ਵੱਲ ਅੱਖਾਂ ਚੁੱਕ ਕੇ ਬੰਦ ਕਰ ਦਿਓ ਦੇਖਣੀਆਂ। ਤੇ ਦੂਜੀ ਗੱਲ ਇਹ, ਤੇ ਹੁਣ ਬਿਹਾਰ ਦੇ ਵਿੱਚ, ਯੂਪੀ ਬਿਹਾਰ ਦੇ ਵਿੱਚ ਪਿੱਛੇ ਜੇ ਹੋਇਆ ਨਹੀਂਗਾ, ਉਹ ਕਹਿੰਦੇ ਲੈ ਸਰਦਾਰ ਤੋਂ ਅੱਤਵਾਦੀ ਆ। ਉਹ ਸਾਲਿਓ ਤੁਹਾਨੂੰ ਅਸੀਂ ਪੁੱਛਣ ਵਾਲਾ ਚਾਹੁੰਦੇ ਵੀ ਅਸੀਂ ਕਿੱਥੋਂ ਅੱਤਵਾਦੀ ਆ? ਮੁਸਲਮਾਨਾਂ ਨੂੰ ਕਹੇ ਹੈਗੇ, ਪਿੱਛੇ ਜੇ ਵੀਡੀਓ ਚੱਲੀ ਬਹੁਤ ਵਾਇਰਲ ਹੋਈ ਆ ਵੀ ਭਈਏ ਭਜਾ, ਮੁਸਲਮਾਨਾਂ ਨੂੰ ਵੀ ਭਜਾਓ।
ਹਾਂ।
ਮੁਸਲਮਾਨਾਂ ਵੀਰਾਂ ਦਾ ਕੀ ਕਸੂਰ ਹੈਗਾ ਵੀ ਅਸੀਂ ਉੱਥੇ ਰਹਿੰਦੇ ਆ ਤਾਂ ਕਰਕੇ? ਹੁਣ ਕਹਿ ਦਿੰਦੇ ਆ ਵੀ ਪੰਜਾਬੀਆਂ ਦੇ ਇਦਾਂ ਨਹੀਂ, ਸਾਡੇ ਪੰਜਾਬੀ ਬਾਹਰ ਰਹਿੰਦੇ ਹੈਗੇ ਆ ਅਮਰੀਕਾ ਕੈਨੇਡਾ ਦੇ ਵਿੱਚ।
ਹੂੰ।
ਸਾਡੇ ਕਿਸੇ ਪੰਜਾਬੀ ਨੇ ਇਹ ਤੇ ਨਹੀਂ ਕਿਹਾ ਕਿਸੇ ਦੀ ਧੀ ਭੈਣ ਨੂੰ ਇੱਜ਼ਤ ਲੁੱਟੀ ਜਾਂ ਕਿਸੇ ਦਾ ਕੁਛ ਕੀਤਾ, ਇਹ ਤੇ ਨਹੀਂ ਹੈਗਾ ਨਾ।
ਬਿਲਕੁਲ ਜੀ।
ਸਾਡੇ ਪੰਜਾਬੀ ਤੇ ਨਹੀਂ ਕਰਦੇ, ਇਹ ਭਈਆਂ ਦੇ ਵਿੱਚ ਕਿਉਂ ਆਉਂਦੇ ਹੈਗੇ? ਇਹ ਜਿਹੜੇ ਭਈਏ ਆ ਨਾ, ਇਹਨਾਂ ਨੂੰ ਤਾਂ ਮੈਂ ਕਹਿੰਦਾ ਯਾਰ punjab ਦੇ ਵਿੱਚ ਐਂਟਰੀ ਬੰਦ ਹੋਣੀ ਚਾਹੀਦੀ ਹੈ। ਜੇ ਨਾ ਸਰਕਾਰ ਨੇ ਬੰਦ ਕੀਤੀ, ਅਸੀਂ ਲੁਧਿਆਣੇ ਦੇ ਵਿੱਚ ਐਲੀਗੇਸ਼ਨ ਜ਼ਰੂਰ ਉਠਾਵਾਂਗੇ, ਅਸੀਂ ਭਈਆ ਭਜਾਵਾਂਗੇ ਜ਼ਰੂਰ, ਭਈਆ ਭਜਾਵਾਂਗੇ ਤੇ ਲੁਧਿਆਣਾ ਬਚਾਵਾਂਗੇ।
ਹੂੰ। ਤੇ ਲੁਧਿਆਣੇ ਦੀ ਗੱਲ ਕਰ ਰਹੇ ਹਾਂ ਤਾਂ ਲੁਧਿਆਣਾ ਜਿੱਥੇ ਹੌਜ਼ਰੀ ਦਾ ਗੜ੍ਹ ਮੰਨਿਆ ਜਾਂਦਾ, ਇੰਡਸਟਰੀ ਦਾ ਗੜ੍ਹ ਮੰਨਿਆ ਜਾਂਦਾ, ਤਾਂ ਉੱਥੇ ਲੇਬਰ ਜਿਹੜੀ ਹੈ ਸਾਰੀ ਉਹ ਇਹੀ ਕਲਾਸ ਆਉਂਦੀ ਹੈ, ਪ੍ਰਵਾਸੀ ਕਲਾਸ ਜਿਹੜੀ ਸਾਰੀ ਉਹ ਲੇਬਰ ਕਰਦੀ ਹੈ। ਤਾਂ ਕੀ ਲੱਗਦਾ ਵੀ ਜਿਹੜੇ ਫੈਕਟਰੀਆਂ ਵਾਲੇ ਜਾਂ ਹੌਜ਼ਰੀਆਂ ਵਾਲੇ, ਇੰਡਸਟਰੀ ਵਾਲੇ, ਉਹ ਸਾਥ ਦੇਣਗੇ ਇਸ ਜਿਹੜੀ ਮੁਹਿੰਮ ਜਿਹੜੀ ਚੱਲਦੀ ਪਈ ਹੈ ਇਹ?
ਜੇ ਦੇਖੋ ਜੀ ਉਹ ਫੈਕਟਰੀ ਵਾਲਿਆਂ ਦੇ ਜਿਹੜਾ ਉਹ ਬੱਚਾ ਕਾਂਡ ਹੋਇਆ, ਜੇ ਉਹ ਫੈਕਟਰੀ ਵਾਲੇ ਦੇ ਬੱਚੇ ਦੇ ਨਾਲ ਜਾਂ ਉਹਦੀ ਭੈਣ ਦੇ ਨਾਲ ਜਾਂ ਉਹਦੀ ਕੁੜੀ ਦੇ ਨਾਲ ਜਾਂ ਉਹਦੇ ਬੱਚੇ ਦੇ ਨਾਲ ਉਹ ਕਾਂਡ ਹੋਵੇ ਤੇ ਉਹ ਕੀ ਗੱਲ ਸਾਥ ਨਹੀਂ ਦਊਗਾ?
ਹੂੰ। ਹਾਂ। ਹੂੰ।
ਉਹ ਸਾਥ ਜ਼ਰੂਰ ਦਊਗਾ। ਐਡੇ ਵੀ ਨਹੀਂ ਫੈਕਟਰੀਆਂ ਵਾਲੇ ਗੁਜਰੇ ਗਜਰੇ ਹੈਗੇ ਵੀ ਸਾਡੇ ਪੰਜਾਬੀ ਜਿਹੜੇ ਵੀਰ ਪੰਜਾਬੀ ਆ, ਲਾਲੇ ਲੋਕ ਆ, ਬਾਣੀਏ ਆ, ਉਹ ਜਿਹੜੇ ਫੈਕਟਰੀਆਂ ਚਲਾਉਂਦੇ ਆ, ਉਹ ਐਡੇ ਵੀ ਉਹਨਾਂ ਨੂੰ ਵੀ ਪਤਾ ਵੀ ਸਾਡੀਆਂ ਵੀ ਧੀਆਂ ਭੈਣਾਂ ਨੇ।
ਬਿਲਕੁਲ। ਹੂੰ।
ਜੇ ਅੱਜ ਉਹ ਧੀ ਭੈਣ ਨੂੰ ਹੱਥ ਪਿਆ, ਬੱਚੇ ਨੂੰ ਹੱਥ ਪਿਆ, ਸਾਡੇ ਬੱਚੇ ਨੂੰ ਵੀ ਹੱਥ ਪੈ ਸਕਦਾ ਹੈਗਾ। ਉਹ ਵੀ ਸਾਥ ਦੇਣਗੇ, ਕਿਤੇ ਤਾਂ ਕਿਤੇ ਦੇਣਗੇ। ਪਰ ਅਸੀਂ ਮੰਨਦੇ ਆ ਵੀ ਇਹ ਪ੍ਰਵਾਸੀਆਂ ਦੇ ਸਿਰ ਤੇ ਕੰਮ ਚੱਲਦਾ, ਫੈਕਟਰੀਆਂ ਚੱਲਦੀਆਂ ਨੇ।
ਹੂੰ।
ਅਸੀਂ ਉਹ ਪ੍ਰਵਾਸੀਆਂ ਨੂੰ ਵੀ ਕਹਿੰਦੇ ਯਾਰ ਤੁਸੀਂ ਕੰਮ ਕਰਨ ਆਏ ਆ, ਆਪਣੇ ਬੱਚੇ ਪਾਲੋ, ਵਧੀਆ ਰਹੋ, ਤੁਸੀਂ ਇਦਾਂ ਦੇ ਪੁੱਠੇ ਸਿੱਧੇ ਕੰਮ ਕਿਉਂ ਕਰਦੇ ਹੋ?
ਹੂੰ।
ਇਦਾਂ ਦਾ ਕੰਮ ਨਹੀਂ ਕਰਨਾ ਚਾਹੀਦਾ। ਆਪਣੇ punjab ਦੇ ਵਿੱਚ ਰਹਿੰਦੇ ਹੋ, punjab ਦੇ ਵਿੱਚ ਵਧੀਆ ਕਮਾਓ, ਵਧੀਆ ਖਾਓ। ਅੱਗੇ ਤਾਂ ਸਾਡੇ ਦੇਖੋ ਜੀ, ਅੱਗੇ ਅੰਗਰੇਜ਼ ਲੁੱਟ ਕੇ ਲੈ ਗਏ ਸੋਨੇ ਦੀ ਚਿੜੀਆਂ ਨੂੰ, ਹੁਣ ਭਈਏ ਲੁੱਟ ਕੇ ਲੈ ਗਏ।
ਹੂੰ।
ਸਾਡੇ ਤਾਂ ਪੱਲੇ ਆਹ ਪੁਲ ਹੀ ਰਹਿ ਜਾਣੇ ਆ ਲੁਧਿਆਣੇ ਦੇ, ਆ ਜਿਹੜੇ ਉੱਤੇ ਤੁਰੇ ਫਿਰਦੇ ਆ ਵੀ ਤੁਰੇ ਫਿਰੋ, ਧੱਕੇ ਖਾਂਦੇ ਰਹੋ ਪੁਲਾਂ ਦੇ ਉੱਤੇ, ਤੇ ਬਾਕੀ ਤਾਂ ਸਾਰਾ ਕੁਝ ਲੁੱਟ ਕੇ ਲੈ ਗਏ ਇਹ।
ਬਿਲਕੁਲ। ਹੂੰ।
ਇੱਕ ਸੱਚ ਮੈਡਮ ਵੀ ਸੀਗੀ, ਉਹ ਮੈਡਮ ਕਹਿੰਦਾ ਕੀ ਕਹਿੰਦੀ, ਕਹਿੰਦੀ ਪਈ ਆ, ਕਹਿੰਦੀ ਫਿਰ ਕੀ ਹੋਗਾ ਜੇ ਮਰ ਗਿਆ।
ਹਾਂ, ਬਿਲਕੁਲ।
ਮੈਂ ਕਹਿੰਦਾ ਉਹਦੀ ਮੁੰਡੇ ਨਾਲ ਜਾਂ ਉਹਦੀ ਕੁੜੀ ਨਾਲ ਉਹੀ ਲਫ਼ਜ਼ ਇਹ ਕੰਮ ਹੋਇਆ ਹੁੰਦਾ ਤੇ।
ਤੇਰੇ ਬੱਚੇ ਨਾਲ ਇਦਾਂ ਹੋ ਜਾਂਦਾ ਤਾਂ ਤੂੰ ਕੀ ਕਹਿੰਦੀ ਵੀ ਭਈਏ ਨੂੰ ਬਚਾਓ ਨਾ, ਮਾਰੋ ਨਾ। ਇਹ ਮੈਂ ਕਹਿੰਦਾ ਉਹਦੀ ਕੁੜੀ ਨਾਲ, ਬੱਚੇ ਨਾਲ ਹੋਣਾ ਚਾਹੀਦਾ ਸੀ, ਜਿਹੜੀ ਮੈਡਮ ਕਹਿੰਦੀ ਪਈ ਆ ਹਿੰਦੂਆਂ ਦੀ, ਪਤਾ ਨਹੀਂ ਹਿੰਦੂ ਆ ਕੌਣ ਆ, ਮੈਂ ਨਹੀਂ ਕਹਿਣਾ ਜਿਹੜਾ ਪਤਾ ਨਹੀਂ ਕਿੱਥੋਂ ਦੀ ਆ ਕਦੀ।
ਹੂੰ ਬਿਲਕੁਲ, ਪਰ ਜੇ ਇਸ ਤਰੀਕੇ ਦੀ ਗੱਲ ਕਰੀ ਤੇ ਇਹ ਚੀਜ਼ਾਂ ਕੋਈ ਧਰਮ ਨਹੀਂ ਸਿਖਾਉਂਦਾ ਵੀ ਇਦਾਂ ਕਿਸੇ ਦੀ ਜਾਨ ਗਈ ਹੋਵੇ ਤਾਂ ਉੱਥੇ ਇਹ ਬਿਆਨ ਦਿੱਤੇ ਜਾਣ ਵੀ ਫੇਰ ਕੀ ਹੋਇਆ, ਇੱਕ ਹੀ ਗਿਆ। ਉਹ ਮੈਡਮ ਨੇ ਉੱਥੋਂ ਤੱਕ ਇਹ ਵੀ ਸ਼ਬਦ ਵਰਤੇ ਨੇ ਵੀ ਲੱਡੂ ਵੰਡ ਲਓ ਇੱਥੇ।
ਲੱਡੂ, ਉਹ ਤਾਂ ਮੈਂ ਕਹਿੰਦਾ ਵਧੀਆ ਬਹੁਤ ਮਾੜੀ ਗੱਲ ਆ। ਉਹਦਾ ਹੰਕਾਰ, ਉਹਦੇ ਧੌਣ ਦੇ ਵਿੱਚ ਕਿੱਲਾ ਅੜਿਆ ਹੋਇਆ ਭਈਆਂ ਦਾ, ਉਹ ਰਲ ਮਿਲੀ ਹੋਈ ਆ, ਮੈਨੂੰ ਲੱਗਦਾ
ਹਾਂ।
ਸਾਜ਼ਿਸ਼ ਕਰਤਾ ਉਹੀ ਆ,
ਕਾਂਡ ਹੀ ਹੱਥ ਹੀ ਉਹਦਾ ਗਾ।
ਹੂੰ
ਸਾਜ਼ਿਸ਼ ਕਰਤਾ ਜਿਹੜੀ ਜਨਾਨੀ ਇਹ ਕਹਿ ਰਹੀ ਆ ਨਾ, ਉਹਦਾ ਕਿਤੇ ਨਾ ਕਿਤੇ ਹੱਥ ਆ ਵਿੱਚ, ਉਹਨੇ ਕਰਵਾਇਆ ਵਾ।
ਹੂੰ
ਅੱਗੇ ਉਹਨੇ ਹੋਰ ਕਿੰਨੇ ਕੁ ਕਾਂਡ ਕਰਵਾਏ ਹੋਣਗੇ, ਉਹਨੇ ਕਿੰਨੇ ਕੁ ਡਾਕੇ ਮਰਵਾਏ ਹੋਣਗੇ, ਕਿੰਨੇ ਕੁ ਕੰਮ ਕਰਵਾਏ ਹੋਣਗੇ, ਕਿੰਨੇ ਕੁ ਕ੍ਰਿਮੀਨਲ ਬੰਦਿਆਂ ਨਾਲ ਉਹਦੇ ਲਿੰਕ ਹੋਣਗੇ, ਇਹ ਪਤਾ ਨਹੀਂ ਹੈਗਾ, ਕਿਉਂਕਿ ਉਹਦੇ ਤੇ ਵੀ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਆ।
ਬਿਲਕੁਲ
ਔਰ ਇਹ ਅਗਰ ਸੀਪੀ ਸਾਹਿਬ ਨਾ ਕਰਨ ਤਾਂ ਸੀਪੀ ਸਾਹਿਬ ਦੀ ਇਹ ਮਾੜੀ ਗੱਲ ਆ। ਉਹਦੇ ਤੇ ਜਿਹਨੇ ਐਡਾ ਵੱਡਾ ਬਿਆਨ ਦਿੱਤਾ ਭੜਕਾਉਣ ਦਾ, ਦੰਗੇ ਕਰਾਉਣ ਦਾ, ਉਹਦਾ ਇਹ ਬਿਆਨ ਆ, ਉਹਦੇ ਤੇ ਬਿਆਨ ਦੰਗਿਆਂ ਦਾ ਪਰਚਾ ਦਰਜ ਹੋਣਾ ਚਾਹੀਦਾ ਕਿਤੇ ਨਾ ਕਿਤੇ, ਉਹ ਦੰਗਿਆਂ ਵਾਲਾ ਉਹਨੇ ਬਿਆਨ ਦਿੱਤਾ।
ਬਿਲਕੁਲ।
ਭਈਏ ਜਿਹੜੇ ਭਈਆ ਨਾ, ਜਿਹੜੇ ਬਿਆਨ ਦਿੱਤਾ ਹੈਗਾ, ਉਹ ਭਈਏ ਨੂੰ ਸਰਕਾਰ ਨੂੰ ਇਸ ਟਾਈਮ ਤੱਕ ਤਾਂ ਉਹਦੇ ਤੇ ਪਰਚਾ ਹੋਣਾ ਚਾਹੀਦਾ ਸੀਗਾ, ਹਜੇ ਤੱਕ ਮੈਨੂੰ ਲੱਗਦਾ ਬਾਹਰ ਹੀ ਤੁਰਿਆ ਫਿਰਦਾ ਹੈਗਾ।
ਹੂੰ ਹੂੰ
ਇਹ ਸ਼ਰਾਰਤਾਂ ਜਿਹੜੇ ਸ਼ਰਾਰਤ ਭਈਏ ਕਰਦੇ ਆ, ਸ਼ਰਾਰਤਾਂ ਕਰਨੀਆਂ ਬੰਦ ਕਰ ਦਿਓ। ਕਿਉਂ ਦੂਜਿਆਂ ਦੀ ਰੋਟੀ 'ਤੇ ਲੱਤ ਮਾਰਦੇ ਹੋ? ਸਾਡੇ ਪੰਜਾਬ ਦਾ ਖਾਂਦੇ, ਪੰਜਾਬ ਦੇ ਵਿੱਚ ਰਹਿੰਦੇ ਹੋ, ਪੰਜਾਬ ਦੀ ਥਾਲੀ ਵਿੱਚ ਖਾ ਕੇ ਥਾਲੀ 'ਚ ਸੁਰਾਖ ਕਰਦੇ ਹੈਗੇ ਆ। ਇਹ ਉਹ ਗੰਦੇ ਭਈਏ ਲੋਕ ਆ, ਭਈਏ ਕਹੂੰਗਾ ਮੈਂ ਇਹਨਾਂ ਨੂੰ, ਗੰਦੇ ਆਂਡੇ, ਪਿੱਲੇ ਹੋਏ ਆਂਡੇ, ਇਹ ਭਈਏ ਜਿਹੜੇ ਹੈਗੇ ਆ ਗੰਦੇ ਆਂਡੇ।
ਹੂੰ ਬਿਲਕੁਲ। ਤਾਂ ਬਾਬਾ ਜੀ, ਹੁਣ ਜੇਕਰ ਪੰਜਾਬ ਦੇ ਵਿੱਚ ਇਹ ਮੁਹਿੰਮ ਸ਼ੁਰੂ ਹੁੰਦੀ ਹੈ ਤਾਂ ਕਿਸ ਪੱਧਰ ਤੱਕ ਜਾਏਗੀ, ਕਿਸ ਤਰੀਕੇ ਨਾਲ ਜਿਹੜੀ ਸਾਰੀ ਕਾਰਵਾਈ ਕੀਤੀ ਜਾਏਗੀ?
ਦੇਖੋ ਜੀ, ਇਹੀ ਦੇਖਦੇ ਪਏ ਆ, ਜਥੇਬੰਦੀਆਂ ਸਾਰੀਆਂ ਇਕੱਠੀਆਂ ਹੋ ਰਹੀਆਂ ਨੇ। ਜਿਵੇਂ ਹੁਣ ਆਪਣਾ ਜਲੰਧਰ ਦੇ ਵਿੱਚ ਵੀ ਆ, ਉਧਰ ਵੀ ਖਾਲੀ ਕਰਵਾ ਰਹੇ ਆ। ਜਿੱਥੇ ਮੁੰਡੇ ਦਾ ਕਾਂਡ ਹੋਇਆ ਉੱਥੇ ਵੀ ਖਾਲੀ ਕਰਵਾਤੇ, ਕਈ ਪਿੰਡਾਂ ਦੇ ਵਿੱਚ, ਕੋਈ ਪਿੰਡਾਂ ਦੇ ਪਿੰਡ ਖਾਲੀ ਕਰਵਾਈ ਜਾਂਦੇ ਆ। ਦੇਖਦੇ ਹੁਣ ਕੀ ਅਗਲੇ ਬਾਅਦ, ਪਹਿਲਾਂ ਪਿੰਡਾਂ ਵੱਲ ਹੋਈਏ, ਪਿੰਡਾਂ ਤੋਂ ਫਿਰ ਲੁਧਿਆਣਾ ਆਪੇ ਆ ਜਾਣਗੇ। ਹੁਣ ਜਿਹੜੇ ਉਧਰੋਂ ਪਿੰਡਾਂ ਦੇ ਵਿੱਚ ਭੱਜ ਭੱਜ ਕੇ ਸਾਰੇ ਪੰਜਾਬ 'ਚ ਲੁਧਿਆਣੇ 'ਚ ਆਈ ਜਾਂਦੇ ਹੈਗੇ, ਲੁਧਿਆਣੇ ਦੇ ਵਿੱਚ ਆਈ ਜਾਂਦੇ ਆ।
ਲੁਧਿਆਣੇ ਜਾਣਗੇ, ਬਿਲਕੁਲ।
ਮੈਂ ਤਾਂ ਕਹਿੰਦਾ ਸਰਕਾਰ ਨੂੰ ਹੋਰ ਬੇਨਤੀ ਕਰਨਾ ਚਾਹੁੰਦਾ ਇੱਕ ਵੀ ਭਈਏ ਆਉਣ, ਕੰਮ ਕਰਨ, parwasi ਆਉਣ, ਪਰ ਇਹਨਾਂ ਦੀਆਂ ਜਿੰਨੀਆਂ ਵੀ ਜਗ੍ਹਾ ਨੇ, ਜਿੰਨੀਆਂ ਇਹਨਾਂ ਦੇ ਪਲਾਟ ਹੈ, ਜਿੰਨੀ ਵੀ ਇਹਨਾਂ ਨੇ ਜਗ੍ਹਾ ਇੱਥੇ ਖਰੀਦੀ ਹੈ, ਸਾਰੀ ਜਗ੍ਹਾ ਖਰੀਦੀ ਜਾਣ ਤੇ ਇਹਨਾਂ ਨੂੰ ਜਗ੍ਹਾ ਨਾ ਦਿੱਤੀ ਜਾਵੇ।
ਹੂੰ ਹੂੰ
ਇਹਨਾਂ ਦਾ ਇੱਥੇ ਕੁਛ ਨਾ ਹੋਵੇ, ਇਹਨਾਂ ਨੂੰ ਮਹੀਨਾ 6 ਮਹੀਨੇ ਰੱਖੋ, 6 ਮਹੀਨੇ ਬਾਅਦ ਜਿਵੇਂ ਬਾਹਰ ਨੇ ਕੱਢ ਦਿਓ ਬਾਹਰ, ਚਲੋ ਆਪਣੇ ਪੰਜਾਬ ਦੇ ਵਿੱਚ।
ਹੂੰ
ਫੇਰ ਆਉਣ, ਇਹਨਾਂ ਨੂੰ ਜਗ੍ਹਾ ਇੱਥੇ ਰਹਿਣ ਦੀ ਜਗ੍ਹਾ ਨਾ ਦੇਣ ਨਾ ਬਸ। ਤੇ ਇਹਨਾਂ ਦੀ ਜਦੋਂ ਵੀ ਆਉਣਾ, ਇਹਨਾਂ ਦੀ ਇਨਕੁਆਇਰੀ ਕੀਤੀ ਜਾਵੇ, ਇਹਨਾਂ ਦੇ ਆਧਾਰ ਕਾਰਡ ਚੈੱਕ ਕੀਤੇ ਜਾਣ, ਇਹਨਾਂ ਦਾ ਸਾਰਾ ਅਗਲਾ ਪਿੱਛਾ ਚੈੱਕ ਕੀਤਾ ਜਾਵੇ। ਮੈਂ ਕਹਿੰਦਾ ਕਾਂਡ ਹੋਣੇ ਬੰਦ ਹੋ ਜਾਣਗੇ। ਤੇ ਜੇ ਪਿੱਛੋਂ ਕਾਂਡ ਕਰਕੇ ਆਇਆ, ਉਹਨਾਂ ਤੇ ਬਣਦੀ ਕਾਰਵਾਈ ਪਿੱਛੇ ਪਾ ਦੇਣੀ ਚਾਹੀਦੀ ਹੈਗੀ ਹੈ।
ਹੂੰ ਠੀਕ,
ਠੀਕ ਹੈ ਨਾ ਜੀ? ਇਹ ਜ਼ਰੂਰ ਬਾਰਾ ਬੇਨਤੀ ਹੈ ਮੇਰੀ ਅਫਸਰਾਂ ਨੂੰ, ਸੀਪੀ ਸਾਹਿਬ ਨੂੰ, ਡੀਜੀਪੀ ਸਾਹਿਬ ਨੂੰ, ਕਮਿਸ਼ਨਰ ਸਾਹਿਬ ਨੂੰ, ਸਾਰਿਆਂ ਨੂੰ, ਅਫਸਰਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਇਹ ਚੀਜ਼ਾਂ ਦੇ ਉੱਤੇ ਨੱਥ ਪਾਈ ਜਾਵੇ, ਵੀ ਕੱਲ੍ਹ ਨੂੰ ਸਾਡੇ ਹੱਥ ਚੜ੍ਹ ਗਿਆ ਕੋਈ ਭਈਆ ਜਾਂ ਕੋਈ parwasi ਇਦਾਂ ਦਾ ਗਲਤ ਕੰਮ ਕਰਦਾ, ਸਾਡੇ ਧੱਕੇ ਚੜ੍ਹ ਗਿਆ, ਅਸੀਂ ਤਾਂ ਲੱਤਾਂ ਤੇ ਬਾਹਾਂ ਤੇ ਇੰਦਰੀ ਵੱਢਾਂਗੇ ਜ਼ਰੂਰ। ਬਾਅਦ ਦੇ ਵਿੱਚ ਜੋ ਸਜ਼ਾ ਦੇਣੀ ਆ ਸਾਨੂੰ ਦੇਣੀ, ਉਹ ਤੁਹਾਨੂੰ ਪਤਾ ਹੀ ਆ, ਸਰਕਾਰ ਨਿਹੰਗਾ ਸਿੰਘਾਂ ਨੂੰ ਕਹਿ ਦਿੰਦੀ ਹੈ, Nihang Singh ਕਾਨੂੰਨ ਹੱਥ 'ਚ ਲੈਂਦੇ ਆ।
ਬਿਲਕੁਲ।
ਫਿਰ ਜੇ ਸਾਡੇ ਧੀਆਂ ਬੱਚਿਆਂ ਨਾਲ ਕੰਮ ਹੋਊਗਾ ਤਾਂ ਅਸੀਂ ਤਾਂ ਕਾਨੂੰਨ ਹੱਥ 'ਚ ਵੀ ਲੈ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।